ਸਾਥ ਸੰਗਤ ਜੀ ਮਹਾਂਪੁਰ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਦਾ ਵੇਲਾ ਬੜਾ ਹੀ ਪਾਵਰਫੁਲ ਵੇਲਾ ਹੈ ਬੜਾ ਤਾਕਤਵਰ ਵੇਲਾ ਹੈ ਬੜਾ ਹੀ ਭਾਗਾ ਭਰਿਆ ਵੇਲਾ ਹੈ ਪਵਿੱਤਰ ਵੇਲਾ ਹੈ ਇਸ ਵੇਲੇ ਦੇ ਵਿੱਚ ਜਾਗ ਓਣੀ ਇਸ ਵੇਰ ਦੇ ਵਿੱਚ ਸਾਡੀ ਅੱਖ ਖੁੱਲਣੀ ਸਮਝੋ ਸਾਡੇ ਕਰਮ ਸਾਡੇ ਭਾਗ ਜਾਗ ਪਏ ਹਨ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੁੰਦੇ ਹਨ ਕਹਿੰਦੇ ਹਨ ਕਿ ਜਦੋਂ ਅੰਮ੍ਰਿਤ ਵੇਲੇ ਵਿੱਚ ਜਾਗ ਆਵੇ ਨਾ ਤਾਂ ਸਮਝੋ ਸਾਡੇ ਸਤਿਗੁਰ ਸੱਚੇ ਪਾਸ਼ਾ ਨੇ ਸਾਨੂੰ ਯਾਦ ਕੀਤਾ ਹੈ ਸਾਡੇ ਸਤਿਗੁਰ ਸੱਚੇ ਪਾਸ਼ਾ ਨੇ ਸਾਨੂੰ ਕੁਝ ਦੇਣਾ ਚਾਹੁੰਦੇ ਹਨ ਇਸ ਕਰਕੇ ਅੱਜ ਸਾਨੂੰ ਅੰਮ੍ਰਿਤ ਵੇਲੇ ਵਿੱਚ ਜਾਗ ਆਈ ਹੈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨਮ ਇਹ ਭਾਗਾ ਵਾਲਿਆਂ ਨੂੰ ਮਿਲਦਾ ਹੈ ਸਤਿਗੁਰ ਸੱਚੇ ਪਾਸ਼ਾ ਦੀ ਖੁਸ਼ੀ ਦੇ ਨਾਲ ਸਤਿਗੁਰ ਸੱਚੇ ਪਾਸ਼ਾ ਦੀ ਕਿਰਪਾ ਦੇ ਨਾਲ ਮਿਲਦਾ ਹੈ ਜੇਕਰ ਇਹ ਕਿਰਪਾ ਕਿਸੇ ਉੱਤੇ ਹੋ ਰਹੀ ਹੈ ਤਸ ਸਭ ਤੋਂ ਪਹਿਲਾ ਉਹਨੂੰ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕੁਝ ਭੈਣ ਭਰਾ ਨੇ ਜਿਨ੍ਹਾਂ ਦੀ ਅੱਖ ਆਪਣੇ ਆਪ ਹੀ ਅੰਮ੍ਰਿਤ ਵੇਲੇ ਵਿੱਚ ਖੁੱਲ ਜਾਂਦੀ ਹੈ ਭਾਵ ਕਿ ਸਵੇਰ ਦੇ 2 ਵਜੇ ਤੋਂ ਲੈ ਕੇ 5 ਵਜੇ ਦੇ ਵਿਚਕਾਰ ਆਪਣੇ ਆਪ ਉਹਨਾਂ ਨੂੰ ਜਾਗ ਆ ਜਾਂਦੀ ਹੈ ਉਹ ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਉਠਣ ਚ ਲੋਕ ਕਿਰਿਆ ਸੋਧਣ ਲਈਏ ਉੜਦੇ ਹਨ ਕੁਝ ਲੋਕ ਸਰਦੀ ਗਰਮੀ ਕਰਕੇ ਉੜਦੇ ਹਨ ਜਾਂ ਕਈ ਵਾਰ ਅਚਾਨਕ ਅਪਤ ਤਪੱਕੇ ਵੀ ਉੱਠ ਜਾਂਦੇ ਹਨ ਜਾਂ ਖੁੱਲ ਜਾਂਦੀ ਹੈ ਜਾਂ ਇੰਝ ਲੱਗਦਾ ਹੁੰਦਾ ਹੈ ਜਿਵੇਂ ਕਿਸੇ ਨੇ ਆਵਾਜ਼ ਮਾਰੀ ਹੈ ਜਾਂ ਕੋਈ ਚੀਜ਼ ਡਿੱਗਣ ਦਾ ਖੜਕਾ ਆ ਰਿਹਾ ਹੋਵੇ ਜਾਂ ਹੂਰ ਵੀ ਕਿ ਕਾਰਨ ਬਣ ਸਕਦਾ ਹੈ ਸਾਡੇ ਉੱਠਣ ਦਾ ਜਿਸ ਵੀ ਕਾਰਨ ਕਰਕੇ ਸਾਨੂੰ ਅਮਰਤ ਵੇਲੇ ਵਿੱਚ ਜਾਗ ਆਈ ਹੈ ਸਾਡੀ ਅੱਖ ਖੁੱਲ ਗਈ ਹੈ ਸਮਝੋ ਸਾਡੇ ਕਰਮ ਸਾਡੇ ਭਾਗ ਜਾਗੇ ਨੇ ਜੇਕਰ ਕੋਈ అలਾਰਮ ਦੀ ਸਹਾਇਤਾ ਦੇ ਨਾਲ ਵੀ ਉੱਠ ਰਿਹਾ ਹੈ ਤਾਂ ਇਹ ਵੀ ਬੜੀ ਵੱਡੀ ਖੁਸ਼ੀ ਦਾ ਮਾਲਕ ਹੈ ਕਿਉਂਕਿ ਕੁਝ ਲੋਕਾਂ ਕੋ ਸੁਣਦੇ ਹਾਂ ਕਿ ਉਹਨਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਅੰਮ੍ਰਿਤ ਵੇਲੇ ਵਿੱਚ ਕਲਯੁਗ ਦਾ ਪੈਰਾ ਵੀ ਬਹੁਤ ਤਗੜਾ ਹੁੰਦਾ ਹੈ ਕਲਯੁਗ ਵੀ ਆਪਣਾ ਪੂਰਾ ਜ਼ੋਰ ਲਾਉਂਦਾ ਹੈ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨੂੰ ਦਬਾ ਲਵਾਂ ਇਸ ਬੰਦੇ ਨੂੰ ਮੰਜੇ ਤੋਂ ਉੱਠ ਨਾ ਦਵਾਂ ਕਿਉਂਕਿ ਜੇਕਰ ਇਹ ਬੰਤਾ ਅੰਮ੍ਰਿਤ ਵੇਲੇ ਵਿੱਚ ਉੱਠਿਆ ਇਹ ਉੱਠ ਕੇ ਰੱਬ ਦਾ ਨਾਮ ਜਪੇਗਾ ਤੇ ਜੇ ਇੰਨੇ ਰੱਬ ਦਾ ਨਾਮ ਜਪਿਆ ਤਾਂ ਮੇਰਾ ਪ੍ਰਭਾਵ ਘਟੇਗਾ ਕਹਿੰਦੇ ਹਨ ਕਿ ਕਲਯੁਗ ਦਾ ਵੀ ਪੂਰਾ ਜ਼ੋਰ ਲੱਗ ਗਿਆ ਹੁੰਦਾ ਹੈ ਸਾਨੂੰ ਦਬਾਉਣ ਦੇ ਲਈ ਕਿ ਕਿਦੇ ਇਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਾ ਜਪ ਲਵੇ ਮਹਾਪੁਰ ਕਹਿੰਦੇ ਹਨ ਕਿ ਉਹ ਯੋਧੇ ਹਨ ਜੋ ਅੰਮ੍ਰਿਤ ਵੇਲੇ ਉੱਠਦੇ ਹਨ ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਸਵੇਰੇ ਸਵੇਰੇ ਇਹ ਜੰਗ ਜਿੱਤਣ ਦੇ ਬਰਾਬਰ ਹੁੰਦਾ ਹੈ ਇਹ ਜੰਗ ਕਿਸ ਦੇ ਨਾਲ ਹੁੰਦੀ ਹੈ ਇਹ ਸਿੱਧੀ ਕਲਯੁਗ ਦੇ ਨਾਲ ਆਲਸ ਦੇ ਨਾਲ ਸਾਡੀ ਨੀਂਦ ਦੇ ਨਾਲ ਇਹ ਜੰਗ ਆਪਾਂ ਤਾਂ ਹੀ ਜਿੱਤ ਸਕਦੇ ਹਾਂ ਜੇ ਸਤਗੁਰ ਸੱਚੇ ਪਾਸ਼ਾ ਸਾਡੇ ਨਾਲ ਹੋਣ ਜਿਹੜੇ ਵੀ ਪਹਿਣ ਪਰਾ ਜੇਕਰ ਅੰਮ੍ਰਿਤ ਵੇਲੇ ਉੱਠਦੇ ਹਨ ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਭਾਵੇਂ ਕਿਸੇ ਨੂੰ ਆਪਣੇ ਆਪ ਜਾਗ ਆ ਰਹੀ ਹੈ ਕੋਈ ਕਿਸੇ ਸਹਾਇਤਾ ਦੇ ਨਾਲ ਉੱਠ ਰਿਹਾ ਹੈ ਮਾਲਕ ਦਾ ਕੋਟਾਨ ਕੋਟ ਸ਼ੁਕਰ ਨਾ ਕਰੇ ਕਿ ਹੀ ਸਤਿਗੁਰ ਸੱਚੇ ਪਾਸ਼ਾ ਤੁਹਾਡਾ ਸ਼ੁਕਰ ਹੈ ਸ਼ੁਕਰ ਹੈ ਤੁਸੀਂ ਇਹ ਕਿਰਪਾ ਕੀਤੀ ਹੈ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਇੱਕ ਇੱਕ ਛਿਨ ਸਾਡੇ ਲਈ ਬਹੁਤ ਕੀਮਤੀ ਹੈ ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਇੱਕ ਵਾਰ ਵਾਹਿਗੁਰੂ ਜੀ ਕਹਿੰਦੇ ਹਾਂ ਅਤੇ ਪੂਰੇ ਦਿਨ ਵਿੱਚ ਹਜ਼ਾਰ ਵਾਰ ਵਾਹਿਗੁਰੂ ਕਹਿੰਦੇ ਹਨ ਤੇ ਮਹਾਪੁਰਖ ਜੀ ਕਹਿੰਦੇ ਹਨ ਕਿ ਇੱਕ ਬਰਾਬਰ ਹੈ ਅੰਮ੍ਰਿਤ ਵੇਲੇ ਦੀ ਇੰਨੀ ਤਾਕਤ ਹੈ ਇੰਨੀ ਪਾਵਰ ਹੈ ਇਸ ਕਰਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਇੱਕ ਇੱਕ ਛਿਨ ਅੰਮ੍ਰਿਤ ਦੇ ਸਮਾਨ ਹੈ ਅੰਮ੍ਰਿਤ ਵੇਲੇ ਤੇ ਜਿਹੜੇ 3 ਘੰਟੇ ਨੇ ਸੂਰਨ ਚੜਨ ਤੋਂ ਪਹਿਲਾਂ ਤੇ 3 ਘੰਟੇ ਇਹ ਜ਼ਰੂਰ ਸੰਭਾਲਨੇ ਚਾਹੀਦੇ ਹਨ ਕਿਉਂਕਿ ਇਸ ਵੇਲੇ ਕੀਤੀ ਹੋਈ ਕਮਾਈ ਪੂਰੇ ਦਿਨ ਦੇ ਨਾਲ ਦੀ ਕੀਤੀ ਹੋਈ ਕਮਾਈ ਦੇ ਬਰਾਬਰ ਹੈ ਤਾਂ ਕੋਸ਼ਿਸ਼ ਆਪਾਂ ਇਹੋ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ ਇੱਕ ਇੱਕ ਛਿਨ ਸੰਭਾਲ ਲਈਏ ਪਰ ਜੇਕਰ ਕਿਸੇ ਮਜਬੂਰੀ ਕਰਕੇ ਦਾ ਜਾਂ ਸਰੀਰ ਠੀਕ ਨਾ ਰਹਿਣ ਕਰਕੇ ਭੈਣ ਭਰਾ ਕਮਾਕਾਰਾਂ ਵਾਲੇ ਉਹ ਕਹਿ ਦਿੰਦੇ ਹਨ ਕਿ ਅਸੀਂ ਦਿਨ ਪਰ ਬੜੀ ਮਿਹਨਤ ਦਾ ਕੰਮ ਕਰਦੇ ਹਾਂ ਰਾਤ ਨੂੰ ਕਰ ਲੇਟ ਆਉਂਦੇ ਹਾਂ ਪਰ ਅਸੀਂ ਅੰਮ੍ਰਿਤ ਵੇਲੇ ਦੀ ਕੀਮਤ ਨੂੰ ਸਮਝਦੇ ਹਾਂ ਪਰ ਅਸੀਂ ਇਸ ਕਰਕੇ ਅੰਮ੍ਰਿਤ ਵੇਲੇ ਵੀ ਸੰਭਾਲਦੇ ਹਾਂ ਪਰ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਅਸੀਂ ਸੋ ਜਾਂਦੇ ਹਾਂ ਦੇਖੋ ਸੰਗਤ ਜੀ ਉਹ ਅੰਤਰਜਾਮੀ ਪਾਸ਼ਾ ਸਭ ਕੁਝ ਜਾਣਦੇ ਹਨ ਉਹਨਾਂ ਨੂੰ ਸਭ ਕੁਝ ਪਤਾ ਹੈ ਉਹਨਾਂ ਨੂੰ ਸਾਡੀਆਂ ਮਜਬੂਰੀਆਂ ਦਾ ਵੀ ਪਤਾ ਹੈ ਉਹਨਾਂ ਨੂੰ ਸਾਡੇ ਬਹਾਨਿਆਂ ਦਾ ਵੀ ਪਤਾ ਹੈ ਸਾਡੇ ਵਿਖਾਵੇ ਦਾ ਵੀ ਪਤਾ ਹੈ ਉਸ ਅੰਤਰਜਾਮੀ ਪਾਤਸ਼ਾਹ ਨੂੰ ਕੁਝ ਵੀ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ ਉਹ ਸਭ ਕੁਝ ਜਾਣਦੇ ਹਨ ਇਸ ਕਰਕੇ ਜੇ ਕੋਈ ਮਨੁੱਖ ਆਪਣੇ ਘਰ ਪਰਿਵਾਰ ਦੀ ਜ਼ਿੰਮੇਵਾਰੀਆਂ ਨੂੰ ਨਿਭਾ ਰਿਹਾ ਹੈ ਦਿਨ ਪਰ ਕੰਮ ਕਰ ਕਰਦਾ ਹੈ ਅਮ੍ਰਿਤ ਵੇਲਾ ਵੀ ਸੰਭਾਲ ਰਿਹਾ ਹੈ ਭਾਫ਼ ਕੀ ਅਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਅਮ੍ਰਿਤ ਵੇਲੇ ਦਾ ਨਿਤਨੇਮ ਕਰਕੇ ਨਾਮ ਜਪ ਰਿਹਾ ਹੈ ਤਾਂ ਜੇਕਰ ਉਹ ਨਿਤਨੇਮ ਕਰਨ ਤੋਂ ਬਾਅਦ ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਕੁਝ ਧੇਰ ਆਰਾਮ ਵੀ ਕਰ ਲਏਗਾ ਤਾਂ ਆਪਾਂ ਚਲੋ ਮੰਨਦੇ ਹਾਂ ਉਹਦੀ ਮਜਬੂਰੀ ਹੈ ਕਿਉਂਕਿ ਉਹਨੇ ਆਪਣੇ ਸਰੀਰ ਨੂੰ ਤੰਦਰੁਸਤ ਨਰਵਾ ਰੱਖਣ ਲਈਏ ਲੋੜਿੰਦੀ ਨੀਂਦ ਦੇਣੀ ਜ਼ਰੂਰੀ ਹੈ ਉਹਦੇ ਸਰੀਰ ਨੂੰ ਪੂਰੇ ਆਰਾਮ ਦੀ ਲੋੜ ਹੈ ਤਾਂ ਹੀ ਆਪਣੇ ਅਗਲੇ ਦਿਨ ਦੇ ਕੰਮਕਾਰਾਂ ਨੂੰ ਵਧੀਆ ਤਰੀਕੇ ਨਾਲ ਕਰ ਪਾਵੇਗਾ ਤਾਂ ਉਹ ਤੰਦਰੁਸਤ ਰਹਿ ਪਾਵੇਗਾ ਪਰ ਜੇਕਰ ਕੋਈ ਮਨੁੱਖ ਸਾਰਾ ਦਿਨ ਘਰ ਦੇ ਵਿੱਚ ਵੇਲਾ ਰੰਦਾ ਹੈ ਸਾਰੀ ਰਾਤ ਵੀ ਸੌ ਕੇ ਗਵਾ ਲਈ ਤੇ ਸਾਰਾ ਸਾਰਾ ਦਿਨ ਵੀ ਅਸੀਂ ਬਿਸਤਰ ਤੇ ਉੱਤੇ ਲੰਮੇ ਪਏ ਰਹਿਨੇ ਹਾਂ ਜਾਂ ਟੀਵੀ ਦੇਖ ਲਿਆ ਮੋਬਾਈਲ ਚਲਾ ਲਿਆ ਜੇਕਰ ਉਹ ਮਨੁੱਖ ਕਵੇ ਕਿ ਮੈਂ ਪਾਈ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਮੈਂ ਸੋ ਜਾਵਾਂ ਤੇ ਤਾਂ ਫਿਰ ਤਾਂ ਬਹੁਤ ਗਲਤ ਗੱਲ ਹੈ ਕਿਉਂਕਿ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਾਡਾ ਹੀ ਫਾਇਦਾ ਹੈ ਕਿਉਂਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੁੰਦੇ ਨੇ ਪੂਰੀ ਕੁਦਰਤ ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੁੰਦੀ ਹੈ ਪਰ ਜੇ ਸਾਡੇ ਨਾਮ ਜਪਣ ਨਾਲ ਫਰਕ ਪੈਣਾ ਹੈ ਤਾਂ ਉਹ ਸਾਨੂੰ ਪੈਣਾ ਹੈ ਜੇ ਜਪ ਲਾਵਾਂਗੇ ਨਾ ਤਾਂ ਸੋਕੇ ਹੋ ਜਾਵਾਂਗੇ ਇਹ ਹੁਣ ਆਪਣੇ ਤੇ ਡਿਪੈਂਡ ਹੈ ਕਿ ਆਪਾਂ ਕੀ ਕਰਨਾ ਚਾਹੁੰਦੇ ਹਾਂ जाग के नाम जप के अपने परमपिता परमात्मा ਦੀਆਂ ਖੁਸ਼ੀਆਂ ਵਰਕਤਾ ਹਾਸਲ ਕਰਨੀਆਂ ਨੇ ਕਿ ਸੌ ਕੇ ਇਹ ਮੌਕਾ ਗਵਾਉਣਾ ਹੈ ਕਿਉਂਕਿ ਮਨੁੱਖੀ ਜਾਮੇ ਦੇ ਵਿੱਚ ਜਨਮ ਲੈਣਾ ਸਮਝੋ ਇਹ ਸਾਨੂੰ ਇੱਕ ਮੌਕਾ ਮਿਲਿਆ ਹੈ ਸਾਡੇ ਪਿਛਲੇ ਕੀਤੇ ਹੋਏ ਮਾੜੇ ਕਰਮ ਸਵਾਰਨ ਦਾ ਅੱਗੇ ਚੰਗੇ ਕਰਮ ਬਣਾਉਣ ਦਾ ਇਸ ਮੌਕੇ ਨੂੰ ਆਪਾਂ ਸੰਭਾਲ ਲਈਏ ਜੇਕਰ ਅਸੀਂ ਅੱਧੀ ਉਮਰ ਅੰਮ੍ਰਿਤ ਵੇਲੇ ਸੋ ਕੇ ਗਵਾ ਲਈ ਹੈ ਤਾਂ ਅੱਜ ਤੋਂ ਹੀ ਸੰਭਲ ਜਾਈਏ ਤਿੰਨ ਤੋਂ 6 ਦੇ ਵਿੱਚ ਉੱਠ ਕੇ ਜਿੰਨਾ ਹੋ ਸਕੇ ਨਾਮ ਜਪੀਏ ਮਹਾਪੁਰਖ ਜੀ ਕਹਿੰਦੇ ਹਨ ਜਿੰਨਾ ਹੀ ਗੁੜ ਪਾਵੋਗੇ ਓਨਾ ਹੀ ਮਿੱਠਾ ਹੋਵੇਗਾ ਉਸੇ ਤਰ੍ਹਾਂ ਜਿੰਨਾ ਹੀ ਨਾਮ ਜਪ ਲਵਾਂਗੇ ਸਾਡੇ ਹੀ ਕੰਮ ਆਵੇਗਾ ਆਓ ਅੱਜ ਤੋਂ ਹੀ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ ਉਹਨਾਂ ਦੀ ਖੁਸ਼ੀਆਂ ਬਰਕਤਾਂ ਹਾਸਲ ਕਰੀਏ ਭੁੱਲਾਂ ਗਲਤੀਆਂ ਦੀ ਮਾਫੀ ਦੇਣਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ